ਸੁਖੰਤਾ ਸਗੇਲਸ थैंक यू ਕਿਹੜਾ ਰਸੂਣ ਸਿੰਦ ਅਧਾਲ ਜੀ ਉਹਨਾਂ ਦੀਆਂ ਤੇ ਘੋੜੀਆਂ ਇਹਨਾਂ ਵੱਡੀਆਂ ਸਾਡਾ ਬੰਦੇ ਦੇਖੀ ਸਾਥ ਹੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ ਬਾਅਦ ਵਿੱਚ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਵਾਰ ਸਾਹਿਬ ਦਾ ਅਜਕਾਰ ਇੱਥੇ ਆਇਆ ਬਈ ਇਹਦੀ ਬੇਟੀ ਉਹ ਵੀ ਆਈ ਹੈ ਕੀ ਹੋਇਆ ਕੀ ਕੱਬ ਇਹ ਬਸ ਆਦਰ 9 ਦੇ ਕਰੀਬ ਕਰ ਸਮਾਏਗਾ ਇਹ ਜਦ ਸੀ ਵਗਰ ਕੇ ਨਾ ਲੰਗਰ ਲੱਗਦਾ ਪੱਠੇ ਦੇ ਬੜਾ ਉੱਤੇ ਝੋਲਾ ਸਾਡੇ ਸੰਬੰਧ ਵਿੱਚ ਉਥੋਂ ਵੱਡੇ ਸਵੇਰੇ ਸਿਓ ਤੇ ਕਰਨ ਦੇ ਦੋਵੇਂ ਜੀ ਉਦੋਂ ਸ਼ਾਮੀ 9:00 ਵਜੇ ਤੱਕ ਰੇ ਤੇ ਉਹਦੇ ਰਸਤੇ ਤੂ ਬੇਖੋਈ ਤੁਰਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਆ ਕੇ ਗਈ ਦੀ ਗੰਬੀ ਲੱਗ ਗਿਆ ਉੱਥੇ ਉਹ ਪਹਿਲੋ ਕੁਕਰੋ ਤੇ આગ ਲਾ ਗਈ ਜਦੋਂ ਆਇਆ ਨੌਜਰੀ ਬੋਲ ਨਾਲ ਡੱਕੇ ਰੋਥੇ ਗੋਰੀਆਂ ਮਾਤੀਆਂ ਤੇ ਆ ਭੱਜ ਗਿਆ ਕੰਕਸ ਵਿੱਚੋਂ ਕੋਣ ਆਉਂਦਾ ਵੀਰ ਉਹ ਮਹਾਤਮਾ ਜੀ ਨਾਲ ਤਾਂ ਉਹ ਤਾਂ ਮੁੱਕਰੇ ਚ ਗੌਰ ਲੱਗ ਜਗੇ ਬਹਿ ਨਹੀਂ ਇਹ ਵੀ ਪਿੰਡ ਆਇ ਤੇ ਪਿੰਡੋਂ ਬਾਹਰੋਂ ਸੁਣ ਰਹੇ ਮਕਰੋੜੇ ਇਹ ਤਾਂ ਉਹਨਾਂ ਦੇ ਵੀ ਵਾਈਫ ਤਾਂ ਸਕਦੀ ਜਿੰਨੇ ਗੋਰੀਆਂ ਗੋਲੀਆਂ ਵੱਜੀਆਂ ਉਹਨਾਂ ਉੱਸਰ ਲੱਗੇ ਆ ਤੇ ذاتੀ ਪੀੜੀ ਦੀਆਂ ਅਸੀਂ ਬਟਾਲੇ ਹੀ ਜਰ ਰਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਅਮਸਰ ਉਹਦੀ ਬੇਟੀ ਤੇ ਲੈ ਗਏ ਤਾਂ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਬਾਅਦ ਕਿਹ ਪਰ ਪਤਾ ਉਹ ਬਾਅਦ ਕਿੱਥੇ ਖੜਿਆ ਵਸਾ ਪਰਰਾ ਉਹਦਾ ਨਾ ਹੀ ਸਮਝਦਾ ਇਹ ਪਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਕੋਈ ਨਾਲ ਸੀ ਬਿਲਕੁਲ ਮਗਰਬੀਤੀ ਸੀ ਮੁਰਦਾ ਜੀ ਜੇ ਅੱਤੇ ਰਾਤੀ ਮੋਕੇ ਪਰ ਫੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ ਕੋਵੇ ਦੇ ਵਾਕੀ ਗਾ ਨੁਸਾ ਭਈ ਬਿਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪੈਲੂ ਬਾਹਰ ਦੇ ਵਿਦੇਸ਼ੀ ਨੰਬਰ ਤੋਂ ਇਸ਼ੂਆ ਨੰਬਰ ਹੈ ਪੂਰਾ ਕਾਰਨ ਇਹ ਹੈ ਵੀ ਸਾਡੇ ਪਿੰਡ ਦੀ ਮੇਰੀ ਮੈਂ ਬਣਿਆ 15 10 24 ਨੂੰ ਸਰਪੰਚ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਦਾ ਫਲਾ ਹੋਇਆ ਵਾ ਗ੍ਰਾਉਂਡ 'ਚ ਇਹ ਕੈਸ਼ ਬੁੱਕ ਤੋਂ ਮੈਂ ਵਿਖੇ ਜਿਹਨੂੰ ਪੁਰਾਣੀ ਮਿਲੀ ਆ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਡੀਡੀਪੀ ਨੂੰ ਡੀਡੀਪੀ ਕਲਾਫਰ ਨੂੰ ਐਡিসি ਡੀ ਕਲਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮંત્રી ਮੇਰੇ ਨਾਲ ਪਿਆਰ ਨੂੰ ਮੋਕਮਾ ਤਰੀਨ ਉਹ ਇਨਕੁਆਰੀ ਮੈਂ ਕਰਾਉਣ ਵਾਲੇ ਦਿਖਾ ਸਕਾਂ ਗੱਡੀਆਂ ਹੈ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਹੀ ਰਿਲੀਜ਼ ਦਾ ਨੰਬਰ ਆ ਮੇਰੇ ਕੋਲ ਨੰਬਰ ਪੀਛੇ ਰਿਕਾਰਡਿੰਗ ਵੀ ਆ ਗਈ ਆ ਉਹ ਤੋਂ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪਿੰਡ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਗਭੀਤ ਦੀ ਜਪੁਗਤ ਲੈਣਗੇ ਇਹ ਮੈਨੂੰ ਨਹੀਂ ਚਾਹੀਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ ਅਸਲ ਵਿੱਚ ਨਹੀਂ ਦਿੱਤੀ ਬਟਾੜੇ ਨੂੰ ਉਹ ਮਾਰ ਕੋਗੇ ਦਾ ਖਾਸ ਤੇ ਸੀਐਸਟਾਬ ਦਾ ਰਾਮੜੀ ਬਟਾ ਜਿਹੜਾ ਵਾ ਉਹਨਾਂ ਕੋ ਪਈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਵਾ ਕੁਝ ਹੋਇਆ ਕਰਨ ਹੋਸਾ ਦਾ ਕੁਮਿਆ ਵਾਰੀ ਵਿੱਚ ਸਤੰਮ ਕੀ ਮੈਨੂੰ ਮਿਲੀ ਮੇਰੇ ਕੋਲ ਰਿਕਾਰਡਿੰਗ ਫਿਰ ਸੁਣਾ ਦਤਾ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇਤਾ ਹੂੰ ਕੀ ਵੀ ਮੈਂ ਰਿਕਾਰਡਿੰਗ ਕੀਤੀ ਆ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਕ ਉਹ ਰਣੀ ਮੇ ਨਾਲ ਗਿਆ ਵਾ ਬਾਚੀ ਇਹ ਤਾਂ ਪਾ ਪਾ ਗਏ ਦਾ ਰਮਣੀ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਹਨੇ ਕੋਸਾ ਦਾ ਵੀ ਵੈਰੀ ਗਰੰਟੀ ਜਨਾ ਪੈਸੇ ਖਾਦੇ ਕਰੋੜ ਦਾ ਲੱਗ ਜਾ ਘਪਲਾ ਕੀਤਾ ਉਹ ਮਾਨਾ ਕੇਵਲ ਜੀਸੇ ਜਿਹੜੇ ਜਿਹੜੇ ਕੋਲੀ ਲੱਗੀ ਕੋਈ ਕੀ ਲੱਗ ਮੇਰਾ ਭਰਾ ਹੈ ਕੀ ਕੀ ਕਾਰਨ ਲੱਗ ਕੋਈ ਕਹਿ ਨਹੀਂ ਸਕਦਾ ਰਾਤ ਦੇ ਸਮੇਂ 8 ਵਜੇ ਨਾਲ ਆਉਂਦੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਨਹੀਂ ਕਿਸੇ ਗੱਲ ਦੀ ਨਹੀਂ ਉਹ ਇਹ ਕਹ ਨਹੀਂ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੰਨੇ ਰਹਿੰਦੇ ਨਹੀਂ ਨਾ ਜਦੋਂ ਕੱਲੇ ਰਹਿੰਦੇ ਹਾਂਜੀ ਲੇਡੀ ਜੱਟ ਜਿਹਨੂੰ ਅਮਰਸਰ ਰਿਪੋਰਟ ਕੀਤਾ ਜਾ ਰਿਹਾ ਕੀ ਹੈ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਜ ਹੋ ਗਈ ਹੈ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਹੈ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟ ਦੀ ਭਾਈ ਚੋਗੇ ਫਸਟ ਇਨਵੈਸਟੀਗੇਸ਼ਨ ਕੀ ਲੱਗ ਸਕਦਾ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਂਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ